ਮਾਂ ਰਾਏਕੋਟ ਵਾਲੀ ਸ਼੍ਰੀ ਨੈਣਾ ਦੇਵੀ ਦਰਬਾਰ ਤੇ ਧਾਰਮਿਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮਾਤਾ ਨੂੰ ਭਗਤ ਵੱਲੋਂ 3.25 ਕਿਲੋ ਚਾਂਦੀ ਦਾ ਛਤਰ ਗੁਪਤ ਦਾਨ ਭੇਟ ਕੀਤਾ ਗਿਆ। ਇਸ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਬਿਲਾਸਪੁਰ ਹਿਮਾਚਲ ਸਿੱਧਪੀਠ ਮਾਤਾ ਸ਼੍ਰੀ ਨੈਣਾ ਦੇਵੀ ਦੇ ਪੁਜਾਰੀ ਜੋ ਦਰਬਾਰ ਤੋਂ ਆਏ ਸ਼੍ਰੀ ਸੰਜੀਵ ਗੌਤਮ ਜੀ ਪਹੁੰਚੇ। ਮਾਂ ਰਾਏਕੋਟ ਵਾਲੀ ਸ਼੍ਰੀ ਨੈਣਾ ਦੇਵੀ ਦਰਬਾਰ ਵਿੱਚ ਛਤਰ ਚੜ੍ਹਾਇਆ ਗਿਆ ਅਤੇ ਪਰੰਪਰਾ ਅਨੁਸਾਰ ਸਿੱਧਪੀਠ ਦਰਬਾਰ ਵਿੱਚ ਮਾਂ ਨੂੰ ਦਿੱਤੀ ਜਾਂਦੀ ਗੁੱਗਲ ਧੂਣੀ ਅਤੇ ਆਰਤੀ ਕੀਤੀ ਗਈ ਅਤੇ ਸਿੱਧਪੀਠ ਨੂੰ ਚਾਦਰ ਅਤੇ ਚੁੰਨੀ ਨਾਲ ਢਕਿਆ ਗਿਆ। ਮਾਤਾ ਰਾਏਕੋਟ ਵਾਲੀ ਸ਼੍ਰੀ ਨੈਣਾ ਦੇ ਸੌਣ ਵਾਲੇ ਕਮਰੇ ਨੂੰ ਸੁਸ਼ੋਭਿਤ ਕੀਤਾ ਗਿਆ ਅਤੇ ਪੁਜਾਰੀ ਸੰਜੀਵ ਗੌਤਮ ਜੀ ਨੇ ਕਿਹਾ ਕਿ ਜੋ ਸ਼ਰਧਾਲੂ ਹਿਮਾਚਲ ਵਿੱਚ ਮਾਤਾ ਦੇ ਘਰ ਨਹੀਂ ਜਾ ਸਕਦੇ, ਉਹ ਰਾਏ ਦੇ ਮਾਤਾ ਸੁਖਨਾ ਸ਼੍ਰੀ ਨੈਣਾ ਦੇਵੀ ਦੇ ਮੰਦਰ ਵਿੱਚ ਆਪਣੀ ਇੱਛਾ ਭੇਟ ਕਰ ਸਕਦੇ ਹਨ। ਕੋਤਵਾਲੀ ਅਤੇ ਨਵਰਾਤਰੀ ਦੌਰਾਨ ਮਾਤਾ ਦੇ ਮਤਰੇਏ ਖੂਹ ਤੋਂ ਪਾਣੀ ਲਿਆਇਆ ਜਾਵੇਗਾ ਅਤੇ ਇਸ਼ਨਾਨ ਕੀਤਾ ਜਾਵੇਗਾ। ਜੈ ਮਾਤਾ ਕੀ। ਇਸ ਮੌਕੇ ਤਾਰਾ ਦੇ ਪੁੱਤਰ ਸੰਜੀਵ ਮੋਦਗਿਲ ਅਤੇ ਪੁਜਾਰੀ ਰੂਬਲ ਜੋਸ਼ੀ ਅਤੇ ਹਨੀ ਜੋਸ਼ੀ, ਸੋਹਮ ਜੋਸ਼ੀ, ਨਿਕੁੰਜ ਜੋਸ਼ੀ, ਰੁਦਰਾਕਸ਼ ਜੋਸ਼ੀ ਨੇ ਭਗਤੀ ਗਾਇਨ ਕੀਤਾ। ਮਹੰਤ ਰਾਜਪਾਲ ਦਾਸ ਜੀ, ਮਹੰਤ ਨਵਰਾਜ ਦਾਸ ਜੀ, ਮਿਰਤੁਲ ਕਿਸ਼ੋਰ ਦਾਸ ਨੇ ਆਪਣੇ ਭਜਨਾਂ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਮੁੱਖ ਸੇਵਾਦਾਰ ਲਲਿਤ ਵਰਮਾ ਜੀ, ਸੰਦੀਪ ਮਾਨ ਜੀ, ਬਿੰਦੂ ਦੀਦੀ, ਕ੍ਰਿਸ਼ਨ ਵਰਮਾ, ਰੋਹਿਤ ਸ਼ਰਮਾ, ਗੀਤੇਸ਼ ਖੁੱਲੜ, ਜਤਿਨ ਚੋਪੜਾ ਹਾਜ਼ਰ ਸਨ।
एक बार तो आजा, फिर आके चली जाना।
फिर आके चली जाना,
फिर आके चली जाना।
मुझे दर्श दिखा जाओ,
मुझे दर्श दिखा जाओ,
दिखला के चली जाना।
मुझे दर्श दिखा जाओ, दिखला के चली जाना।
एक बार तो आओ नजर उतारे मैया की,
आओ नजर उतारे मैया की,
आओ नजर उतारे मैया की,
आओ नजर उतारे मैया की।
मेरी माँ को, ओ मेरी माँ को, मेरी माँ को नजर ना लग जाए।
सज धज कर बैठी माँ और मंद मंद मुस्कुराए। सज धज कर बैठी।
जय माता दी पंडित जी।
जय माता जी।
हाँ जी, क्या नाम है पंडित जी आपका?
मेरा नाम संजीव गौतम है जी।
हाँ जी।
ਮੈਂ ਮੇਨ ਪੁਜਾਰੀ ਮਾਤਾ ਨੈਣਾ ਦੇਵੀ ਦਰਬਾਰ, ਬਿਲਾਸਪੁਰ, ਜ਼ਿਲ੍ਹਾ ਹਿਮਾਚਲ ਪ੍ਰਦੇਸ਼ ਸੇ ਜੀ। ਇੱਥੇ ਰਾਏਕੋਟ ਦੇ ਵਿੱਚ ਮਾਤਾ ਨੈਣਾ ਦੇਵੀ ਦਾ ਇੱਕ ਬੜਾ ਪੁਰਾਣਾ ਮਾਤਾ ਜੀ ਦਾ ਸਥਾਨ ਹੈ। ਸਾਡੇ ਭਾਈ ਸਾਹਿਬ ਸੰਜੀਵ ਮੋਦਗਿਲ ਜੀ, ਇਹਨਾਂ ਨੇ ਪ੍ਰਾਰਥਨਾ ਕੀਤੀ ਸੀ ਕਿ ਸਾਡੇ ਦਰਬਾਰ ਆ ਕੇ ਮਾਤਾ ਜੀ ਦਾ ਜੋ ਕਾਰਜਕ੍ਰਮ ਹੈ ਉਹਦੇ ਵਿੱਚ ਹਾਜ਼ਰ ਹੋ ਜਾਓ। ਮੈਨੂੰ ਮੌਕਾ ਮਿਲਿਆ ਇੱਥੇ ਆਉਣ ਦਾ ਜੀ। ਮੈਂਨੇ ਜੋ ਦੇਖਿਆ, ਜੋ ਕੁਛ ਸਾਡੇ ਨੈਣਾ ਦੇਵੀ ਚ ਅਸੀਂ ਆਪਾਂ ਕਰਦੇ ਆ ਜੀ, ਮੈਂ ਐਜ਼ ਏ ਪੁਜਾਰੀ ਦੇ ਨਾਤੇ ਮਾਈ ਦੀ ਮਤਲਬ ਸੈਨ ਔਰ ਆਰਤੀਆਂ ਸਭ ਬਿਲਕੁਲ ਸਭ ਕੁਝ ਇੱਦਾਂ ਹੀ ਹੈ ਜੀ।
ਬੜਾ ਸਕੂਨ ਮਿਲਿਆ, ਜੋ ਮੈਨੂੰ ਵੀ ਮੌਕਾ ਇਹਨਾਂ ਨੇ ਦਿੱਤਾ ਕਿ ਆਰਤੀ ਕਰਨ ਦਾ ਤੇ ਸੇਜਾ ਸਜਾਉਣ ਦਾ, ਤੇ ਮੈਨੂੰ ਉਹੀ ਸਕੂਨ, ਉਹੀ ਸਭ ਕੁਝ ਨਜ਼ਰ ਆਇਆ। ਮਤਲਬ ਮੇਰੇ ਮਨ 'ਚ ਇੰਨੀ ਸੰਤੁਸ਼ਟੀ ਹੋਈ ਕਿ ਨਹੀਂ, ਹਰ ਆਦਮੀ ਨੂੰ ਉੱਥੇ ਨਹੀਂ ਜਾ ਸਕਦਾ ਜਿਹੜਾ ਇੱਥੇ ਆ ਕੇ ਮਾਤਾ ਦੇ ਹਾਜ਼ਰੀ ਲਗਾ ਸਕਦੇ ਆ। ਸਭ ਦੀ ਮਨੋਕਾਮਨਾ ਪੂਰਨ ਹੋਊਗੀ, ਸਭ ਦੀ ਮਾਤਾ ਰਾਣੀ ਸੁਣਦੀ ਹੈ, ਸਭ ਦੇ ਕਾਰੋਬਾਰ 'ਚ ਵ੍ਰਿੱਧੀਆਂ ਹੋਣਗੀਆਂ। ਮਾਤਾ ਜੀ ਜੋ ਵੀ ਇੱਛਾ ਹੋਏਗੀ, ਮਾਤਾ ਪੂਰੀ ਕਰਦੀ ਹੈ। ਜੈ ਮਾਤਾ ਦੀ।
ਜੈ ਮਾਤਾ ਦੀ ਜੀ। ਦੇਵੀ ਮਾਂ ਕਿਰਪਾ ਰੱਖੇ, ਮਾਂ ਬਿਲਾਸਪੁਰ ਵਾਲੀ, ਰਾਏਕੋਟ ਵਾਲੀ ਸਭ ਦੇ ਕਾਰਜ ਸਿੱਧੇ ਕਰੇ। ਸਾਨੂੰ ਬੜੀ ਖੁਸ਼ੀ ਹੋਈ ਆ ਕਿ ਮੇਰੇ ਬੜੇ ਭਰਾ ਪਿਤਾ ਸਮਾਨ ਦਰਬਾਰ ਦੇ ਵਿੱਚ ਮਾਂ ਦੀ ਸੇਵਾ, ਮਾਂ ਦੀ ਆਰਤੀ, ਮਾਂ ਦੀ ਗੁੱਗਲ ਆਰਤੀ, ਮਾਂ ਨੂੰ ਪ੍ਰਸ਼ਾਦ ਇਹਨਾਂ ਨੇ ਆਪਣੇ ਹੱਥਾਂ ਨਾਲ ਮਾਂ ਨੂੰ ਲਗਵਾਇਆ ਔਰ ਮਾਂ ਦੀ ਸ਼ਈਆ ਸਜਾਈ। ਔਰ ਜੋ ਦਰਬਾਰ ਦੇ ਵਿੱਚ ਸਿੱਧ ਹੋਈ ਹੋਈ ਮਾਤਾ ਜੀ ਦੀ ਸ਼ਈਆ ਦੇ ਉੱਤੇ ਚੁੰਨੀ ਵਿਛਾਈ ਜਾਂਦੀ ਹੈ, ਸ਼੍ਰੀ ਯੰਤਰ ਰੱਖਿਆ ਜਾਂਦਾ, ਉਹ ਚੁੰਨੀ ਲਿਆ ਕੇ ਦਰਬਾਰ ਦੇ ਵਿੱਚ ਸ਼ਯਨ ਕਕਸ਼ ਦੇ ਉੱਤੇ ਵਿਛਾਈ। ਜੋ ਇਹਨਾਂ ਤੋਂ ਮੈਨੂੰ ਰਾਤ ਵਾਰਤਾਲਾਪ 'ਚ ਪਤਾ ਲੱਗਿਆ, ਇਹ ਕਹਿੰਦੇ ਵੀ ਪੰਡਿਤ ਜੀ, ਮੈਨੂੰ ਸੇਮ ਇਦਾਂ ਲੱਗਿਆ ਜਿਵੇਂ ਬਿਲਾਸਪੁਰ ਦੇ ਵਿੱਚ ਮਾਂ ਬੈਠੀ ਆ ਨਹੀਂ, ਮੈਂ ਉਸੇ ਤਰ੍ਹਾਂ ਹੀ ਇੱਥੇ ਭਵਨ ਦੇ ਵਿੱਚ ਬੈਠਾ ਔਰ ਮਹਿਸੂਸ ਕੀਤਾ। ਤੁਸੀਂ ਹੁਣੇ ਹੀ ਸੁਣਿਆ ਹੀ ਆ ਇਹਨਾਂ ਦੇ ਮੂੰਹੋਂ। ਔਰ ਮਾਂ ਨੇ ਇਦਾਂ ਦੀ ਕਿਰਪਾ ਕੀਤੀ। ਇਸ ਦਰਬਾਰ ਦੇ ਬਾਰੇ ਜ਼ਿਆਦਾ ਤਾਂ ਨਹੀਂ ਕਿਸੇ ਨੂੰ ਪਤਾ, ਪਰ ਮੈਂ ਇੰਨਾ ਕੁ ਜ਼ਰੂਰ ਦੱਸ ਦਿੰਦਾ ਕਿ ਇਹ ਜਿਹੜੀ ਪਿੰਡੀ ਆ ਨੀਚੇ, ਇਹਦਾ ਜਿਹੜਾ ਸਵਰੂਪ ਆ, ਉਹ ਹਿੰਗਲਾਜ ਮਾਤਾ ਦੇ ਰੂਪ ਵਰਗਾ ਵਾ। ਜਿਹੜੇ ਨੈਣ ਨੇ, ਉਹ ਆਪੇ ਪ੍ਰਗਟ ਹੋਏ ਹੋਏ ਨੇ ਜ਼ਮੀਨ ਚੋਂ। ਸ਼ੰਭੂ ਨਾਮ ਦੇ ਮਜ਼ਦੂਰ ਨੇ ਇਹ ਨੈਣ ਕੱਢੇ ਸੀਗੇ। ਸੁਪਨੇ ਦੇ ਵਿੱਚ ਮਾਤਾ ਸ਼੍ਰੀ ਬਬਲੀ ਜੋਸ਼ੀ ਜੀ ਨੂੰ ਦਰਸ਼ਨ ਹੋਏ ਸੀ ਔਰ ਇਹ ਮੰਦਿਰ ਜਵਾਲਾ ਮਾਈ ਤੋਂ ਨੈਣਾ ਦੇਵੀ ਦੇ ਨਾਂ ਤੇ ਤਾਂ ਸਥਾਪਨ ਕੀਤਾ ਗਿਆ। ਮਾਂ ਹੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ, ਸਭ ਦੀਆਂ ਇੱਛਾ ਪੂਰੀਆਂ ਕਰੇ। ਜੈਕਾਰਾ ਨੈਣਾ ਦੇਵੀ ਦਾ।
बोल साचे दरबार की जय।